ABDM ਵਿੱਚ ਚੱਲ ਰਹੀ ਭਾਗੀਦਾਰੀ ਵਾਲੀਆਂ ਪ੍ਰਯੋਗਸ਼ਾਲਾਵਾਂ ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਆਓ ਇੱਕ ਵਾਰ ABDM ecosystem ਦੇ ਅਧੀਨ ਹੋਣ ਤੋਂ ਬਾਅਦ ਲੈਬ ਲਈ ਨਿਯਮਤ ਗਤੀਵਿਧੀਆਂ ਨੂੰ ਵੇਖੀਏ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ਉਹਨਾਂ ਪ੍ਰਮੁੱਖ ਖੇਤਰਾਂ ਨੂੰ ਸਮਝਣ ਦੇ ਯੋਗ ਹੋਵੋਗੇ ਜਿਨ੍ਹਾਂ ਦੀ ABDM ਪਹਿਲਕਦਮੀ ਦਾ ਸਮਰਥਨ ਕਰਨ ਲਈ ਨਿਰੰਤਰ ਆਧਾਰ ਤੇ ਨਿਗਰਾਨੀ ਕਰਨ ਦੀ ਲੋੜ ਹੈ। ਆਓ ਸ਼ੁਰੂ ਕਰੀਏ। LMIS application ਲਾਗੂ ਕਰਨ ਨੂੰ ਪੂਰਾ ਕਰਨ ਤੋਂ ਬਾਅਦ ਇੱਥੇ ਨਿਰੰਤਰ ਆਧਾਰ ਤੇ ਯਕੀਨੀ ਬਣਾਉਣ ਲਈ ਨਿਗਰਾਨੀ ਕੀਤੇ ਜਾਣ ਵਾਲੇ ਪ੍ਰਮੁੱਖ ਖੇਤਰ ਹਨ। LMIS ਵਰਤੋਂ। ਇਹ ਸੁਨਿਸ਼ਚਿਤ ਕਰੋ ਕਿ ਲੈਬ ਦੇ ਡਾਕਟਰ, ਲੈਬ ਟੈਕਨੀਸ਼ੀਅਨ ਅਤੇ ਸਟਾਫ ਟੈਸਟ ਦੇ ਨਤੀਜਿਆਂ ਨੂੰ ਰਿਕਾਰਡ ਕਰਨ ਲਈ LMIS application ਦੀ ਉਚਿਤ ਵਰਤੋਂ ਕਰਦੇ ਹਨ। ਮਰੀਜ਼ ABDM registration. ਇਹ ਯਕੀਨੀ ਬਣਾਓ ਕਿ ਪ੍ਰਯੋਗਸ਼ਾਲਾਵਾਂ ਵਿੱਚ ਆਉਣ ਵਾਲੇ ਗਾਹਕਾਂ ਨੇ ਅਵਾ ਬਣਾਇਆ ਹੈ। ਜੇ ਨਹੀਂ, ਤਾਂ ਲੈਬ ਅਮਲੇ ਨੂੰ ਲਾਜ਼ਮੀ ਤੌਰ ਤੇ ਮਰੀਜ਼ਾਂ ਨੂੰ ਅਵਾ ਬਣਾਉਣ ਵਿੱਚ ਮਦਦ ਕਰਨੀ ਚਾਹੀਦੀ ਹੈ। ABDM ਫਰ ਦੀ ਵਰਤੋਂ। ਗਾਹਕਾਂ ਨੂੰ ABDM ਸਮਰੱਥ PHR app ਦੀ ਵਰਤੋਂ ਕਰਨ ਲਈ ਪ੍ਰੇਰਿਤ ਕੀਤਾ ਜਾਣਾ ਚਾਹੀਦਾ ਹੈ। ਇਹ ਮਰੀਜ਼ਾਂ ਨੂੰ ਆਪਣੀ ਪੂਰੀ ਸਿਹਤ ਜਾਣਕਾਰੀ, ਉਦਾਹਰਨ ਲਈ ਲੈਬ ਦੇ ਨਤੀਜੇ, ਨੁਸਖੇ ਆਦਿ ਵੇਖਣ ਅਤੇ ਹਸਪਤਾਲਾਂ, ਲੈਬਾਂ ਅਤੇ ਹੋਰ ਸਿਹਤ ਸਹੂਲਤਾਂ ਨਾਲ ਜਾਣਕਾਰੀ ਸਾਂਝੀ ਕਰਨ ਦੀ ਆਗਿਆ ਦੇਵੇਗਾ। ਸੰਖੇਪ ਵਿੱਚ, LMIS application ਦੀ ਵਰਤੋਂ ਸਿਹਤ ਸੰਭਾਲ ਅਭਿਆਸ ਨੂੰ ਸੁਚਾਰੂ ਅਤੇ ਸਰਲ ਬਣਾ ਸਕਦੀ ਹੈ। LMIS application ਪ੍ਰਯੋਗਸ਼ਾਲਾਵਾਂ ਨੂੰ ਵਾਧੂ ਲਾਭ ਪ੍ਰਾਪਤ ਕਰਨ ਦੇ ਯੋਗ ਬਣਾਉਂਦੀ ਹੈ, ਜਿਵੇਂ ਕਿ ਆਰਡਰ ਸਪਲਾਈ ਵਿੱਚ ਆਸਾਨੀ ਅਤੇ ਖਪਤਯੋਗ ਅਤੇ ਮਾਪਣਯੋਗ ਅਤੇ ਮਾਪਣਯੋਗ ਅਤੇ ਵਿੱਤੀ ਮੈਟ੍ਰਿਕਸ। ਇਹ ਸਾਨੂੰ ਇਸ ਮਾਡਿਊਲ ਦੇ ਅੰਤ ਤੇ ਲਿਆਉਂਦਾ ਹੈ। ਸਪੀਕਰ 0 0 1 57 0 2 4। ਦੁਨੀਆ ਸਾਡੇ ਜੀਵਨ ਦੇ ਸਾਰੇ ਖੇਤਰਾਂ ਵਿੱਚ ਟੈਕਨੋਲੋਜੀ ਨੂੰ ਬਦਲ ਰਹੀ ਹੈ ਅਤੇ ਅਪਣਾ ਰਹੀ ਹੈ: ਈ-ਕਾਮਰਸ, ਬੈਂਕਿੰਗ, ਮਨੋਰੰਜਨ, ਯਾਤਰਾ ਆਦਿ। ਆਓ ਭਾਰਤ ਵਿੱਚ ਸਿਹਤ ਸੰਭਾਲ ਨੂੰ ਵਧੇਰੇ ਡਿਜੀਟਲ ਬਣਾਈਏ ਅਤੇ ਆਪਣੇ ਖਪਤਕਾਰਾਂ ਅਤੇ ਸਿਹਤ ਸੰਭਾਲ ਵਾਤਾਵਰਣ ਪ੍ਰਣਾਲੀ ਵਿੱਚ ਸਾਡੇ ਸਾਰਿਆਂ ਨੂੰ ਲਾਭ ਪਹੁੰਚਾਈਏ। ਵਧੀਆ ਜਾਣਕਾਰੀ ਵਾਸਤੇ ABDM website ਤੇ ਜਾਣ ਦੀ ਸਿਫਾਰਸ਼ ਕੀਤੀ ਜਾਂਦੀ ਹੈ, ABDM Go ਇਨ। ਇਹ ਤੁਹਾਡੀ ਡਿਜੀਟਲ ਸਿਹਤ ਸੰਭਾਲ ਯਾਤਰਾ ਵਿੱਚ ਤੁਹਾਡੀ ਸਹਾਇਤਾ ਕਰ ਸਕਦਾ ਹੈ। ਜਨਤਕ ਡੈਸ਼ਬੋਰਡ ABDM Go ਇਨ ਵਿਖੇ ABDM ਦੀ ਰੀਅਲ ਟਾਈਮ ਸਥਿਤੀ ਨੂੰ ਉਜਾਗਰ ਕਰਦਾ ਹੈ। ABDM ਭਾਈਵਾਲਾਂ ਦੀ ਸਮੀਖਿਆ ਕਰਨ ਲਈ ਕਿਰਪਾ ਕਰਕੇ ABDM Go ਇਨ ਭਾਈਵਾਲਾਂ ਤੇ ਜਾਓ। ਇਸ ਮਾਡਿਊਲ ਵਿੱਚ ਅਸੀਂ ਪ੍ਰਯੋਗਸ਼ਾਲਾਵਾਂ ਲਈ ਆਪਣੀ ABDM ਯਾਤਰਾ ਸ਼ੁਰੂ ਕਰਨ ਲਈ ਕਾਰਵਾਈ ਆਈਟਮਾਂ ਦੀ ਸਮੀਖਿਆ ਕੀਤੀ। ABDM ਬਾਰੇ ਵਧੇਰੇ ਜਾਣਕਾਰੀ ਲਈ ABDM website ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਸਾਨੂੰ ਫਾਲੋ ਕਰੋ।